बाबा ਚਿੰਤਾ ਭਗਤ ਜੀ ਬਾਬਾ ਅਮੀਚੰਦ ਜੀ ٹرسٹ ਰੁੜਕਾ ਕਲਾ ਵੱਲੋਂ ਗ੍ਰਾਮ ਪੰਚਾਇਤ ਅਤੇ ਐਨ ਆਰ ਆਈ ਵੀਰਾ ਦੇ ਸਹਿਯੋਗ ਨਾਲ ਬਾਬਾ ਚਿੰਤਾ ਭਗਤ ਜੀ ਦੀ ਸਲਾਨਾ 66ਵੀਂ ਵਰ੍ਹੇ ਦੀ ਸਬੰਧ ਵਿੱਚ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਕਰਵਾਏ ਗਏ ਇਸ ਸਬੰਧੀ ਪ੍ਰਬੰਧਾ ਨੇ ਦੱਸਿਆ ਕਿ 25 ਜਨਵਰੀ ਨੂੰ ਨਿਸ਼ਾਨਾ ਸਾਹਿਬ ਚੜਾਉਂਦੀ ਰਸਮ ਅਦਾ ਕੀਤੀ ਜਾਏਗੀ 26 ਨੂੰ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਉਪਰੰਤ ਧਾਰਮਿਕ ਦੀਵਾਨ ਸਜਾਏ ਜਾਣਗੇ ਖੁੱਲੀ ਸਟੇਜ ਤੇ ਸੱਭਿਆਚਾਰ ਪ੍ਰੋਗਰਾਮ ਦੌਰਾਨ ਗਾਇਕ ਬਲਰਾਜ ਬਿਲਗਾ ਅਤੇ ਗੁਰਦਾਸ ਮਾਨ ਹਾਜ਼ਰੀ ਭਰਨਗੇ 27 ਜਨਵਰੀ ਨੂੰ ਬੇੜਾ ਤਾਰਨ ਦੀ ਰਸਮ ਅਦਾ ਕੀਤੀ ਜਾਏਗੀ ਇਸ ਮੌਕੇ ਨਰਿੰਦਰ ਸਿੰਘ ਪਰਦਾਨ ਸੁਖਦੇਵ ਸਿੰਘ ਗੁਰਨੇਤ ਸਿੰਘ ਪਰਮਜੀਤ ਸਿੰਘ ਸਰਬਜੀਤ ਸਿੰਘ ਗੁਰਨਿੰਦਰ ਪ੍ਰੀਤ ਸਿੰਘ ਕਸ਼ਮੀਰ ਸਿੰਘ ਰਾਣਾ ਗੁਰਵਿੰਦਰ ਸਿੰਘ ਧੀਮਾ ਬਲਵੀਰ ਸਿੰਘ ਆਦਿ ਹਾਜ਼ਰ ਸਨ ਗੁਰਾਇਆ ਤੋਂ ਬਿੰਦਰ ਸੁਮਨ ਦੀ ਰਿਪੋਰਟ ਬਰੋ ਰਸਨਾ ਨੂੰ ਪਵਿੱਤਰ ਗੱਜ ਵੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਤਨ ਮਸਤ ਬਾਬਾ ਚੰਤਾ ਭਗਤ ਜੀ ਅਤੇ ਧੰਤਨ ਮਸਤ ਬਾਬਾ ਅਮੀ ਚੰਦ ਜੀ ਰਾਸ਼ਟ ਸਮੂਹ ಗ್ರಾಮ ਪੰਚਾਇਤ ਪਿੰਡ ਰੁੜਕਾ ਕਲਾ ਦੇ ਸਹਿਯੋਗ ਦੇ ਨਾਲ ਅਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਧੰਤਨ ਮਸਤ ਬਾਬਾ ਚੰਤਾ ਭਗਤ ਜੀ ਦੀ 66ਵੀਂ ਸਾਲਾਨਾ ਵਰਸੀ ਤੂਮਤਾਵ ਤੇ ਸਰਦਾਰ ਦੇ ਨਾਲ ਮਨਾਈ ਜਾ ਰਹੀ ਹੈ ਸਭ ਸੰਗਤਾਂ ਨੂੰ ਬੇਨਤੀ ਕਰਦੇ ਆ ਕਿ ਹਮ ਹਮਾ ਕੇ ਬਾਬਾ ਜੀ ਦੇ ਦਰਵਾਜ਼ੇ ਤੇ ਆਓ ਅਤੇ ਬਾਬਾ ਜੀ ਜਵਾਤ ਤੋਂ ਖੁਸ਼ੀਆਂ ਪ੍ਰਾਪਤ ਕਰੋ ਇਸੇ ਸੰਬੰਧ ਦੇ ਵਿੱਚ ਅੱਜ ਅਖੰਡ ਪਾਲ ਸਾਹਿਬ ਆਰੰਭ ਕਰਵਾਏ ਗਏ ਆ ਤੇ ਕੱਲ ਠੀਕ 4 ਵਜੇ ਨਿਸ਼ਾਨ ਸਾਹਿਬ ਦੀ ਸੇਵਾ ਕਰਵਾਈ ਜਾਵੇਗੀ ਅਰਸੋ 26 ਤਰੀਕ ਨੂੰ ਖੰਡਪਾਲ ਸਾਹਿਬ ਦੇ ਭੋਗ ਪਵਾਏ ਜਾਣਗੇ ਉਸ ਤੋਂ ਉਪਰੰਤ ਠੀਕ 12 ਵਜੇ ਖੁੱਲੀ ਸਟੇਜ ਤੇ ਸਭਾਚਾਰਕ ਪ੍ਰੋਗਰਾਮ ਕਰਵਾਇਆ ਜਾਵੇਗਾ ਇਸ ਦੇ ਵਿੱਚ ਬਰਾਜ ਬਿਲਗਾ ਜੀ ਅਤੇ ਸ਼੍ਰੀ ਗਰਦਾਸ ਮਾਨ ਜੀ ਆਪਣੇ ਗੀਤਾਂ ਰਾਹੀਂ ਸੰਗਤਾਂ ਨੂੰ ਨਿਹਾਲ ਕਰਨਗੇ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਆ ਕਿ ਸੋਮ ਹਮਾ ਕੇ ਬਾਬਾ ਜੀ ਦੇ ਤਰਵਾਤੇ ਆਓ ਤਨਵੰਤ ਧੰਦੇ ਨਾਲ ਸੇਵਾ ਕਰੋ ਅਤੇ ਪ੍ਰਬੰਧਕਾਂ ਦਾ ਸਹਿਯੋਗ ਦਿਓ ਇਹ ਸਾਰਿਆਂ ਦੇ ਅਤੀ ਧੰਨਵਾਦੀ ਹੋਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਹਾਂਜੀ ਬਾਜੀ ਪਰਮ ਸਤਕਾਰ ਜੋ ਗੁਰੂ ਰੂਪੀ ਸਾਧ ਸੰਗ ਜੀ ਨੂੰ ਰਸਨਾ ਨੂੰ ਕਰੋ ਪਵਿੱਤਰ ਗੱਜਵਾਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗ ਜੀ ਆਪ ਨੂੰ ਪਤਾ ਹੈ ਕਿ ਬਾਬਾ ਚਿੰਤਾ ਭਗਤ ਬਾਬਾ ਮੀਤ ਸਿੰਘ ਜੀ ਦੇ ਦਰਬਾਰ ਤੇ ਅੱਜ ਸਾਲਾਨਾ ਵਰਸੀ ਬਾਬਾ ਚਿੰਤਾ ਭਗਤ ਜੀ ਦੀ ਜੋ 26 ਜਨਵਰੀ ਨੂੰ ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਨਾਈ ਜਾ ਰਹੀ ਹੈ ਇਹ ਵਰਸੀ ਸਮੂਹ ਟਰਸਟ ਮੈਂਬਰ ਗ੍ਰਾਮ ਪੰਚਾਇਤ ਰੋਕਾ ਕਲਾ ਐਨ ਆਰ ਆਈ ਵੀਰ ਤੇ ਸਮੂਹ ਸਾਧ ਸੰਗ ਦੇ ਵਿਸ਼ੇਸ਼ ਰੂਪ ਦੇ ਨਾਲ ਮਨਾਈ ਜਾ ਰਹੀ ਹੈ ਇਸ ਵਿੱਚ ਅੱਜ 24 ਤਰੀਕ ਨੂੰ ਖੰਡਪੁਰ ਸਾਹਿਬ ਰਾਮ ਹੋਏ ਨੇ 25 ਤਰੀਕ ਨੂੰ ਕੱਲ ਨੂੰ ਨਿਸ਼ਾਨ ਸਾਹਿਬ ਦੀ ਸੇਵਾ ਕਰਵਾਈ ਜਾਵੇਗੀ ਜੋ ਸਮੂਹ ٹرسٹ ਮੈਂਬਰ ਤੇ ਸੇਵਾਦਾਰਾਂ ਦੇ ਸਹਿਯੋਗ ਨਾਲ ਕੀਤੀ ਜਾਵੇਗੀ ਜੋ ਬਾਬਾ ਜੀ ਦੇ ਜਨਮ ਸਥਾਨ ਤੋਂ ਲਿਆ ਕੇ ਚੋੜਾ ਸਾਹਿਬ ਉਥੇ ਸੇਵਾ ਕਰਵਾਈ ਜਾਵੇਗੀ ਔਰ 26 ਤਰੀਕ ਨੂੰ ਸਵੇਰੇ 10 ਵਜੇ ਖੰਡਪਾ ਸਾਹਿਬ ਦੇ ਕੋਲ ਪਹੁੰਚ ਪਾਈ ਜਾਣਗੇ ਉਪਰੰਤ ਠੀਕ 12 ਵਜੇ ਖੁੱਲੇ ਪੰਡਾਲ ਦੇ ਵਿੱਚ ਸੱਭਿਆਚਾਰਕ ਪ੍ਰੋਗਰਾਮ ਹੋ ਰਿਹਾ ਜਿਸ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜਨਾਬ ਗੁਰਦਾਸ ਮਾਨ ਜੀ ਬਾਬਾ ਜੀ ਦੇ ਦਰਬਾਰ ਤੇ ਆਪਣੀ ਹਾਜ਼ਰੀ ਲਗਾਉਣ ਨੇ ਆ ਰਹੇ ਨੇ ਉਹਨਾਂ ਤੋਂ ਇਲਾਵਾ ਬਲਾਜ ਬੜਗਾ ਤੇ ਹੋਰ ਅਨੇਕਾ ਕਲਾਕਾਰ ਆਪਣੀ ਹਾਜ਼ਰੀ ਭਰਨਗੇ ਪਰ 27 ਤਰੀਕ ਨੂੰ ਵਿੜੇਤਾਰੇ ਜਾਣਗੇ ਇਹ ਸਾਰਾ ਪ੍ਰੋਗਰਾਮ ਕ੍ਰਸਟ ਵੱਲੋਂ ਓਲਿਕਿਆ ਗਿਆ ਹੈ ਆਪ ਸਭ ਸੰਗਤ ਨੂੰ ਜੋ ਜੋ ਅਪੀਲ ਹੈ ਤੇ ਨਿਮਰਤਾ ਸੱਤ ਕੀਤੀ ਹੈ ਕ੍ਰਸਟ ਵੱਲੋਂ ਤੇ ਗ੍ਰਾਮ ਪੰਚਾਇਤ ਰੌਟਾ ਕਲਾ ਅਨੁਸਾਰ ਕਿ ਦਰਬਾਰ ਤੇ ਤਿੰਨ ਦਿਨ ਆਓ ਤੇ ਗੁਰੂ ਕਾ ਸੁਖਿਆ ਪ੍ਰਾਪਤ ਕਰੋ ਅਸੀਂ ਆਪ ਜੀ ਦੇ ਬਹੁਤ ਬਹੁਤ ਧੰਨਵਾਦੀ ਹੋਵਾਂਗੇ ਤੁਹਾਡੀ ਫੇਰ ਸਦਾ ਪਤਰ ਜੰਦੇ ਹੋਏ ਸਮੂਹ ٹرسٹ ਬਣੂ ਬੇਨਤੀ ਕਰਨਿਆ ਕਿ ਵੇਲੇ ਦੀ ਰੌਣਕ ਨੂੰ ਵਧਾਓ ਤੇ ਗੁਰੂ ਕਾ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ